ਜਾ ਰਹੇ ਨੇ।
ਅਜੇ ਤੱਕ ਇਹ ਸਰਕਾਰੀ ਤੌਰ ਤੇ ਤਾਂ ਕੋਈ ਸਾਨੂੰ ਕੋਈ ਜਾਣਕਾਰੀ ਇਹਦੇ ਬਾਰੇ ਚ ਮਿਲੀ ਨਹੀਂ, ਤੇ ਇਸ ਚੀਜ਼ ਨੂੰ ਥੋੜਾ ਜਿਹਾ ਇਸ ਕਰਕੇ ਥੋੜਾ ਜਿਹਾ ਪੁਖਤਾ ਮੰਨਿਆ ਜਾ ਸਕਦਾ ਕਿ ਜੋ ਸਰਬਜੀਤ ਸਿੰਘ ਹੋਣੀ ਫਰੀਦਕੋਟ ਤੋਂ ਐਮਪੀ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਅਨੁਸਾਰ ਵੀ ਪੰਜ ਤਰੀਕ ਨੂੰ ਹੋ ਸਕਦਾ ਉਹਨਾਂ ਸਹੁੰ ਚੁਕਾਈ ਜਾਵੇ।
ਹੁਣ ਤੱਕ ਕੀ ਜਾਣਕਾਰੀ ਜਿਹੜੀ ਪਰਿਵਾਰ ਦੇ ਕੋਲ ਸਾਹਮਣੇ ਆਈ?
ਨਹੀਂ, ਪਰਿਵਾਰ ਦੇ ਕੋਲ ਇਸ ਦੇ ਕੋਈ ਸਰਕਾਰੀ ਤੌਰ ਤੇ ਕੋਈ ਨਹੀਂ ਆਈ, ਇਹ ਮੀਡੀਆ ਥਰੂ ਹੀ ਆ ਰਹੀ ਹੈ ਕਿ ਕਿ ਉਹਨਾਂ ਨੂੰ ਅਹ, ਪੰਜ ਤਰੀਕ ਨੂੰ ਸਹੁੰ ਚੁਕਾਈ ਜਾ ਰਹੀ ਹੈ, ਚਾਰ ਦਿਨ ਦੀ ਉਹਨਾਂ ਨੂੰ ਪਰੋਲ ਹੈ ਜਾਂ ਉਹਦੇ ਬਾਰੇ ਚ। ਬਾਕੀ ਸਾਡੇ ਕੋਲ ਕੋਈ ਸਰਕਾਰੀ ਪੱਧਰ ਤੇ ਕੋਈ ਵੀ ਵੀ, ਅਮ, ਜੋ- ਜੋ ਨਹੀਂ ਮੰਨਿਆ ਜਾ ਸਕਦਾ ਕਿ ਉਹਨਾਂ ਨੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਸਰਕਾਰ ਨੇ ਜਾਂ ਅਹ, ਸੈਂਟਰ ਸਰਕਾਰ ਨੇ ਜਾਂ ਲੋਕ ਸਭਾ ਵੱਲੋਂ ਕੋਈ ਇੱਦਾਂ ਦੀ ਕੋਈ ਜਾਣਕਾਰੀ ਨਹੀਂ।
ਸਰ ਜੀ, ਇੱਕ ਹੋਰ ਜਾਣਕਾਰੀ ਇਹਦੇ ਵਿੱਚ ਸਾਹਮਣੇ ਆ ਰਹੀ ਹੈ ਜੋ ਸੂਤਰਾਂ ਦੇ ਅਨੁਸਾਰ ਹੈ, ਜਿਹੜੀ ਪੈਰੋਲ ਮਿਲੀ ਆ ਅੰਮ੍ਰਿਤਪਾਲ ਸਿੰਘ ਨੂੰ ਅਹ, ਲੋਕ ਸਭਾ ਦੇ ਵਿੱਚ ਸਹੁੰ ਚੁੱਕਣ ਦੇ ਲਈ ਉਹਨਾਂ ਨੂੰ ਮਿਲੀ ਹੈਗੀ ਹੈ।
ਹੂੰ। ਹੂੰ।
ਪਰ ਨਾਲ ਹੀ ਉਹਨਾਂ ਨੂੰ ਇਹ ਉੱਥੇ ਇਹ ਵੀ ਸ਼ਰਤ ਹੈਗੀ ਹੈ ਕਿ ਪਰਿਵਾਰਕ ਜਿਹੜੇ ਮੈਂਬਰ ਹੈਗੇ ਉਹਨਾਂ ਨੂੰ ਨਹੀਂ ਮਿਲਣਗੇ, ਕੁਝ ਅਜਿਹਾ ਵੀ। ਤੇ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਪੈਰੋਲ ਨੂੰ? ਇੱਕ ਚੁਣੇ ਹੋਏ ਸੰਸਦ ਦੇ ਉੱਤੇ ਵੀ ਕੰਡੀਸ਼ਨ ਇਹੋ ਜਿਹੀ ਜਿਹੜੀ ਹੈਗੀ ਲੱਗ ਸਕਦੀ?
ਨਹੀਂ, ਮੇਰੇ ਖਿਆਲ ਹੈ ਕਿ ਇਹ ਤੇ ਬਹੁਤ ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ ਤੇ ਇਹ ਚੀਜ਼ ਦਾ ਪਰਿਵਾਰ ਨਹੀਂ ਮਿਲ ਸਕਦਾ। ਬਾਕੀ ਮੇਰਾ ਖਿਆਲ ਤੇ ਉਹਨਾਂ ਨੂੰ ਤੇ ਓਪਨਲੀ ਫ੍ਰੀ ਕੀਤਾ ਜਾਣਾ ਚਾਹੀਦਾ ਕਿ ਉਹ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਮਿਲ ਸਕਣ ਤੇ ਉਹਨਾਂ ਦੀ ਵੀ ਉਹਨਾਂ ਨਾਲ ਵੀ ਗੱਲਬਾਤ ਕਰ ਸਕਣ ਜਿਨ੍ਹਾਂ ਨੇ ਉਹਨੂੰ ਐਡਾ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਐਮਪੀ ਬਣਾਇਆ।
ਕੋਈ ਤੁਹਾਡੇ ਵੱਲੋਂ ਪਹਿਲਾਂ ਵੀ ਮੁਲਾਕਾਤ ਨੂੰ ਲੈ ਕੇ ਇੱਕ ਦੋ ਦਿਨ ਤੋਂ ਚਰਚਾ ਚੱਲ ਰਹੀ ਸੀਗੀ ਕਿ ਲੋਕ ਸਭਾ ਦੇ ਸਪੀਕਰ ਨੂੰ ਮਿਲਣ ਲਈ ਤੁਸੀਂ ਬਕਾਇਦਾ ਅਹ, ਜਾ ਸਕਦੇ ਹੋ, ਦਿੱਲੀ ਜਾਓਗੇ ਜਾਂ ਕੁਝ ਅਜਿਹੀਆਂ ਚਰਚਾਵਾਂ ਸਨ, ਕਿਸ ਤਰ੍ਹਾਂ ਦੀਆਂ?
ਨਹੀਂ, ਅਸੀਂ ਸਾਡਾ ਇਹੀ ਸੋਚ, ਸਾਨੂੰ ਉਮੀਦ ਸੀ ਕਿ ਸ਼ਾਇਦ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ ਤੇ ਅਸੀਂ ਇਹਦੇ ਬਾਰੇ 'ਚ ਜਿਹੜੇ ਸੰਗਤਾਂ 'ਚ ਬਹੁਤ ਇਹਦੇ ਬਾਰੇ 'ਚ ਸ਼ੰਕੇ ਸੀਗੇ ਵੀ ਚੁਕਾਈ ਜਾ ਰਹੀ, ਨਹੀਂ ਚੁਕਾਈ ਜਾ ਰਹੀ, ਤੇ ਅਸੀਂ ਇਹ ਸੋਚਦੇ ਸੀ ਕਿ ਉਹ ਤੋਂ ਥੋੜਾ ਪੱਕਾ ਪਤਾ ਲੱਗੇ ਕਿ ਚ- ਕਦੋਂ ਚੁਕਾਈ ਜਾ ਰਹੀ ਹੈ, ਨਹੀਂ ਚੁਕਾਈ ਜਾ ਰਹੀ, ਤੇ ਇਹੋ ਜਾਣਕਾਰੀ ਪ੍ਰਾਪਤ ਕਰਨੀ ਸੀ। ਤੇ ਫਿਰ ਉਹ ਸਰਬਜੀਤ ਹੋਣੀ ਉੱਥੇ ਗਏ ਸੀ ਤੇ ਅਸੀਂ ਉਹ ਉਹ ਉਹ- ਉਹਨਾਂ ਨੇ ਇਹ- ਇਹ ਕਹਿੰਦੇ ਅਸੀਂ ਸੋਚ ਰਹੇ ਸੀ ਕੋਈ ਸਰਕਾਰੀ ਤੌਰ ਤੇ ਸਾਨੂੰ ਕੋਈ ਇੱਥੋਂ ਪਤਾ ਲੱਗ ਜੂਗਾ ਤੇ ਫਿਰ ਹੀ ਸਾਨੂੰ ਜਾਣ ਦਾ ਫਾਇਦਾ, ਇਸ ਕਰਕੇ ਅਸੀਂ ਗਏ ਨਹੀਂ। ਉਹਨਾਂ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹਨੂੰ ਥੋੜਾ ਜਿਹਾ ਸਟੀਕ ਮੰਨਿਆ ਜਾ ਸਕਦਾ, ਬਾਕੀ ਜੋ ਮੀਡੀਆ 'ਚ ਚੱਲ ਰਹੀ ਉਹਦੇ ਬਾਰੇ ਤੇ ਇਹੋ ਉਮੀਦ ਹੈ ਕਿ ਇੱਥੇ ਪੰਜ ਤਰੀਕ ਨੂੰ ਸਹੁੰ ਚੁਕਾਈ ਜਾਊਗੀ।